ਹਾਏ ਯਾਰ, ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਸਬਜ਼ੀ ਜਦੋਂ ਮੈਂ ਬਣਾਈ, ਮੈਂ ਤਾਂ ਲੂਣ ਚੈੱਕ ਕੀਤਾ, ਉਹਦੇ 'ਚ ਤੇ ਇੰਨਾ ਲੂਣ ਹੈ ਹੀ ਨਹੀਂ ਹੈਗਾ। ਸਬਜ਼ੀ 'ਚ ਇੰਨਾ ਲੂਣ ਆ ਕਿੱਥੋਂ ਗਿਆ? ਮੈਨੂੰ ਲੱਗਦਾ ਵੀ ਮੰਮੀ ਨੇ ਪਾਇਆ ਹੋਣਾ ਵਾ। ਮੰਮੀ ਚਾਹੁੰਦੀ ਹੋਣੀ ਆ ਵੀ ਇਹਦੀ ਬੇਇੱਜ਼ਤੀ ਕਰਾਵਾਂ ਮੈਂ ਗੁਸ਼ਰਨ ਕੋਲੋਂ। ਪਰ ਗੁਸ਼ਰਨ ਕਿੰਨੇ ਚੰਗੇ ਵੀ ਜਿਨ੍ਹਾਂ ਨੇ ਮੈਨੂੰ ਕੁਛ ਨਹੀਂ ਕਿਹਾ ਹੈਗਾ। ਜੇ ਮੈਨੂੰ ਕਿਤੇ ਉਹ ਵੀ ਘਰੋਂ ਬਾਹਰ ਕੱਢ ਦਿੰਦੇ ਤੇ ਮੈਂ ਕੀ ਕਰਦੀ? ਹਾਏ, ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਜੇ ਮੈਂ ਆਪਣੇ ਮਾਪਿਆਂ ਨੂੰ ਦੱਸਾਂ, ਉਹਨਾਂ ਨੇ ਸੋਚਣਾ ਵੀ ਸਾਡੀ ਕੁੜੀ ਨੂੰ ਇੰਨਾ ਤੰਗ ਕਰਦੀ। ਨਾ ਮੈਂ ਉਹਨਾਂ ਨੂੰ ਵੀ ਨਹੀਂ ਦੱਸ ਸਕਦੀ ਹੈਗੀ, ਮੈਂ ਕੀ ਕਰਾਂ? ਹਾਏ ਰੱਬਾ, ਜੇ ਮੇਰਾ ਕੋਈ ਭੈਣ ਭਰਾ ਹੁੰਦਾ, ਕਮ ਸੇ ਕਮ ਮੈਂ ਆਪਣੇ ਦਿਲ ਦੀ ਗੱਲ ਤੇ ਉਹਨਾਂ ਨਾਲ ਕਰ ਹੀ ਸਕਦੀ ਹਾਂ ਨਾ। ਮੈਂ ਹੁਣ ਕਿਸੇ ਨੂੰ ਕੁਛ ਕਹਿ ਵੀ ਨਹੀਂ ਸਕਦੀ, ਨਾ ਕਿਸੇ ਨਾਲ ਆਪਣੇ ਮਨ ਦੀ ਗੱਲ ਕਰ ਸਕਦੀ ਹਾਂ। ਮੈਨੂੰ ਸਮਝ ਨਹੀਂ ਆਉਂਦੀ ਹੁਣ ਮੈਂ ਇੱਥੇ ਟਾਈਮ ਕਿੱਦਾਂ ਕੱਢੂੰਗੀ ਆਪਣਾ।
ਕੀ ਗੱਲ ਹੋਈ ਆ? ਕਿੱਥੇ ਚੱਲੇ ਜੇ?
ਹੋਣਾ ਕੀ ਆ?
ਹਾਂ।
ਉਹ ਤੇਰੀ ਮਾਂ ਦਾ ਰੋਜ਼ ਦਾ ਸਿਆਪਾ ਹੀ ਯਾਰ।
ਉਹ ਬਹਿ ਤੇ ਜਾਓ।
ਬਹਿਣਾ ਮੈਂ ਕੀ ਆ?
ਹਾਂ।
ਘਰ ਨੀ ਗਾ, ਚਿੜੀਆ ਘਰ ਬਣ ਗਿਆ ਸਾਡਾ।
ਕਿਉਂ?
ਉਹ ਕਦੇ ਕੁੜੀ ਕੋ ਲੂਣ ਵੱਧ ਪੈ ਗਿਆ ਸਬਜ਼ੀ 'ਚ ਕਦੇ।
ਭਾਬੀ ਕੋ?
ਆਹੋ, ਤੇ ਤੇਰੀ ਮਾਂ ਨੇ ਘਰ ਸਿਰ ਤੇ ਚੁੱਕਣੇ ਦੇ ਆਈ ਓ।
ਯਾਰ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਮੈਂ ਨਾ ਪਤਾ ਨਹੀਂ ਕੀ ਹੋ ਗਿਆ ਦਿਮਾਗ ਨੂੰ। ਉਹ ਤੂੰ ਫੋਨ ਵੇਂਹਦਾ ਰਹਿੰਦਾ ਵਾ, ਕਿਤੇ ਡਾਕਟਰ ਚੰਗੇ ਦਾ ਵੇਖ ਨੰਬਰ ਨੰਬਰ ਉਥੇ ਕਿਤੇ ਦਿਮਾਗ ਖਾਈਏ ਇਹਦਾ।
ਮੈਨੂੰ ਲੱਗਦਾ ਗੁਰਦਾਸਪੁਰ ਪਤਾ ਕਰਕੇ ਆਉਣਾ ਪੈਣਾ ਵੀ ਕਿੱਥੇ ਵਧੀਆ ਇਲਾਜ ਕਰਦੇ ਆ।
ਹੱਦ ਹੋ ਗਈ ਯਾਰ ਗਾੜੀ।
ਭਾਬੀ ਦੇ ਚੀਜ਼ਾਂ ਇੰਨੀਆਂ ਸਵਾਦ ਬਣਾਉਂਦੇ, ਕਿਤੇ ਗੱਲ ਨਹੀਂ ਕਰਨ ਵਾਲੀ, ਕਿਤੇ ਵਾਧਾ ਘਾਟਾ ਹੋਏ ਨਾ ਪਾਉਂਦੇ ਕਿ ਫਿਰ ਕੀ ਹੋ ਗਿਆ ਵਾ?
ਉਹ ਚੱਲ ਇਹਦੇ ਕੋਲ ਨਹੀਂ ਪੈਂਦਾ ਰਿਹਾ।
ਆਹੋ।
ਇਹ ਵੀ ਪਾਉਂਦੀ ਰਹੀ ਆ।
ਪਰ ਮੰਮੀ ਨਾ ਬਹਾਨਾ ਲੱਭਦੀ ਆ ਵੀ ਕਿਤੇ ਇੱਕ ਪੁਆਇੰਟ ਲੱਭੇ ਸਹੀ ਮੈਨੂੰ ਗੱਲ ਕਰਨ ਦਾ। ਕੀ ਪਤਾ ਲੂਣ ਆਪ ਹੀ ਸੁੱਟਤਾ ਵਿੱਚ ਜਾ ਕੇ ਉਹਦੇ।
ਉਹ ਚੱਲ ਹਾਂ, ਮੈਨੂੰ ਗੱਲ ਦਾ ਨਹੀਂ ਪਤਾ, ਪਰ ਹਰ ਗੱਲ ਦਾ ਇਸ਼ੂ ਬਣਾਉਂਦੀ ਆ ਇਹ। ਇਦਾਂ ਥੋੜ੍ਹੀ ਘਰ ਚੱਲਦੇ ਆ।
ਉਹ ਮਾੜੀ ਗੱਲ ਉਹ, ਇਦਾਂ ਨਹੀਂ ਕਰਨਾ ਚਾਹੀਦਾ ਹੈਗਾ।
ਹੱਦ ਹੋ ਗਈ ਆ।
ਹੈਂ, ਅਗਲੇ ਆਪਣੇ ਘਰੋਂ ਵਿਚਾਰੇ ਗਰੀਬ ਆ ਦੂਜੇ, ਹੈਂ, ਤੇ ਦੱਸੋ ਕਿ ਉਹ ਵੀ ਟੈਨਸ਼ਨ ਲੈਣਗੇ।
ਤੈਨੂੰ ਮੈਂ ਦੱਸਾਂ ਗੱਲ, ਆਹ ਮਹੀਨਾ ਦੋ ਮਹੀਨਾ ਹੋ ਗਿਆ ਈ ਓ, ਕਦੇ ਟਾਈਮ ਨਾਲ ਰੋਟੀ ਨਹੀਂ ਮਿਲੀ। ਉਹ ਚ ਨੁਕਸ ਕੱਢਦੀ ਰਹਿੰਦੀ ਆ। ਬੰਦਾ ਆਪ ਰਸੋਈ 'ਚ ਜਾ ਕੇ ਆਪ ਕੰਮ ਕਰਦੇ।
ਓਏ ਆਹੋ, ਜੇ ਨਹੀਂ ਚੰਗੀ ਲੱਗਦੀ ਬੰਦਾ ਆਪ ਪਕਾ ਕੇ ਖਾ ਲੇ ਫਿਰ, ਹੋਰ ਕੀ ਆ।
ਆ ਆਪ ਹੱਡ ਹਰਾਮ ਹੋ ਗਈ ਆ ਤੇ ਉਹ
ਸਾਨੂੰ ਸਭ ਕੁਝ ਚੰਗਾ ਲੱਗਦਾ ਜਿਹੜਾ ਭਾਬੀ ਬਣਾਉਂਦੀ ਆ।
ਇਹਨੂੰ ਪਤਾ ਨਹੀਂ ਕੀ ਹੋ ਗਿਆ ਈ ਓ।
ਜੇ ਖਿਆਈਏ ਤਾਂ ਬੰਦਾ ਆਪਣੀ ਪਕਾ ਕੇ ਆਪ ਖਾ ਲੇ ਫਿਰ।
ਮੈਨੂੰ ਯਾਰ ਪਤਾ ਕੀ ਆ, ਉਹ ਮੁੰਡਾ ਵਾ, ਉਹ ਸੋਚਦਾ ਬੜਾ ਈ ਓ।
ਤੇ ਸੋਚਣਾ ਹੀ ਆ ਜਦੋਂ ਫਿਰ ਇਹੋ ਜਿਹੇ ਕੰਮ ਘਰਾਂ 'ਚ ਹੋਣ ਡੈ ਬੰਦੇ।
ਵਿਆਹ ਦੇਖ ਕਰਕੇ ਅਸੀਂ ਚੱਲ ਆਪਣੀ ਨਾ ਬੰਦਾ ਨਵੀਂ ਲਾਈਫ ਸ਼ੁਰੂ ਕਰਦਾ ਵਾ, ਇਹ ਗਾੜੀ ਹੋਰ ਮਿਹਣੇ ਮਿਹਣੇ ਮਾਰ ਕੇ ਮੁੰਡੇ ਦੇ ਦਿਲ ਵਿੱਚ ਜ਼ਹਿਰ ਭਰਦੀ ਆ।
ਜੇ ਮੰਮੀ ਕੋ ਜਾਂਦਾ ਤਾਂ ਮੰਮੀ ਫੁੱਟਣ ਡੈ ਪੈਂਦੀ ਆ ਤੇ ਭਾਬੀ ਰੋਂਦੀ ਆ ਕਿਤੇ, ਫਿਰ ਕੀ ਕਰੇ ਬੰਦਾ?
ਬੰਦਾ ਨਾ ਵਿਆਹ ਕਰਾ ਕੇ ਨਾ ਦੋਵੇਂ ਪਾਸੇ ਫਸ ਜਾਂਦਾ ਈ ਓ।
ਫਸ ਜਾਂਦਾ ਵਾ ਕਿ ਹੋਰ ਕੀ ਆ।
ਹਾਂ, ਇਹਨੂੰ ਚਾਹੀਦਾ ਹੌਸਲਾ ਦੇਣਾ ਤੇ ਇਹ ਗਾੜੀ ਉਹ ਉਲਟੀਆਂ ਗੱਲਾਂ ਕਰਦੀ ਆ, ਉਹਦੇ ਕੰਨ ਭਰਦੀ ਆ, ਉਲਟਾ ਕੁੜੀ ਨੂੰ ਦਬਕੇ ਮਾਰਦੀ ਆ।
ਤੇ ਜੇ ਕਿਤੇ ਮੇਰੇ ਵਰਗਾ ਜਾ ਕਹਿ ਦਿੰਦਾ ਵੀ ਨਾ ਕਰਿਆ ਕਰੋ ਤੇ ਉਹ ਕਹਿ ਦਿੰਦਾ ਤੂੰ ਭਾਬੀ ਦੇ ਮਗਰ ਲੱਗ ਗਿਆ ਵਾ, ਤਾਂ ਸਾਰੇ ਟੱਬਰ ਨੂੰ ਨਿਆਮ ਕਰ ਦੇਣਾ, ਜਮ ਕਰ ਦੇਣਾ ਵਾ।
ਅਜੇ ਤੇ ਚੱਲ ਕੁੜੀ ਸੁਣ ਦਿੰਦੀ ਗੱਲਬਾਤ ਇਹਦੀ, ਅੱਗੇ ਬੋਲ ਪਈ ਤੇ ਫਿਰ ਕੀ ਬਣੂ ਇਹਦਾ?
ਆਹੋ।
ਮੁੜ ਕੇ ਕਹਿਣਾ ਮੇਰੀ ਇੱਜ਼ਤ ਨਹੀਂ ਕਰਦਾ ਕੋਈ।
ਫੇਰ ਫੇਰ ਕਿੱਥੇ ਨੱਕ ਦੇਣਾ ਵਾ ਹੈਂ?
ਹਾਂ।
ਚਲੋ।
ਮੇਰੀ ਗੱਲ ਸੁਣ, ਤੂੰ ਨਾ ਵੇਖ ਕੇ ਤੇ ਰੋਟੀ ਖਾ ਲਈ ਧਿਆਨ ਨਾਲ। ਮੈਂ ਤਾਂ ਹੁਣ ਚੱਲਿਆ ਕਿਤੇ ਕੰਮ ਤੇ ਮੈਂ ਰਾਹ ਚੋਂ ਖਾ ਲੈਣੀ ਆ। ਇੱਥੇ ਯਾਰ ਕਦੇ ਘਰ ਵਿੱਚ ਨਾ 10 ਮਿੰਟ ਖਲੋਣ ਨੂੰ ਜੀ ਨਹੀਂ ਕਰਦਾ। ਇਹੋ ਕਦੇ ਘਰ ਵਿੱਚ ਆ ਜਦੋਂ ਤੁਸੀਂ ਨਿੱਕੇ ਨਿੱਕੇ ਸੀ ਕਿਤੇ ਰੌਣਕਾਂ ਲੱਗੀਆਂ ਹੁੰਦੀਆਂ ਸੀ। ਆਹ ਹੁਣ ਮੁੰਡਾ ਵਿਆਹ ਗਿਆ, ਲੋਕੀਆਂ ਤੇ ਵੀ ਰੌਣਕ ਲੱਗਦੀ ਆ, ਅੱਗੇ ਨੂੰ ਨਰਕ ਪੈ ਗਿਆ ਈ।
ਆ ਵਿਆਹ ਕਰਾਉਣ ਦੀ ਦੇਰ ਹੋਈ ਆ ਭਰਾ ਦੇ ਤੇ ਘਰ ਦਾ ਤਾਂ ਥੇ ਹੀ ਹੋ ਚੱਲਾ ਸਾਡੇ ਦਾ, ਪਤਾ ਨਹੀਂ ਕੀ ਹੋ ਗਿਆ ਵਾ। ਵੇਖਾਂ ਜਾਂ ਕਿਹੜੀ ਸਬਜ਼ੀ ਲੂਣ ਵੱਧ ਪੈ ਗਿਆ ਵਾ।
ਜੀਣਾ ਹਰਾਮ ਕੀਤਾ ਇਹਨਾਂ ਮੇਰਾ, ਕਿੰਨੀਆਂ ਗੱਲਾਂ ਕੀਤੀਆਂ ਮੈਨੂੰ। ਦੱਸ, ਉਹ ਜ਼ਹਿਰ ਤੇ ਮੈਂ ਹੀ ਪਾਇਆ ਸੀਗਾ, ਉਹੀ ਮੇਰੇ ਸੰਗ 'ਚ ਤੱਕ ਗਿਆ ਵਾ। ਦੱਸ, ਜੇ ਬੰਦੇ ਨੇ ਗੱਲਾਂ ਲੁਕਾਉਣੀਆਂ ਹੋਣ ਤੇ ਮੇਰੀਆਂ ਗੱਲਾਂ ਖੋਲ ਖੋਲ ਕੇ ਗਾੜੀ ਰੱਖ ਗਿਆ ਵਾ। ਕਿਤੇ ਨੌ ਪੁੱਤ ਦੀ ਸ਼ਰਮ ਨਾ ਕੀਤੀ ਕਿ ਇਹਨਾਂ ਸਾਹਮਣੇ ਮੈਂ ਆਪਣੀ ਨਾਲ ਦੀ ਦੀ ਬੇਇੱਜ਼ਤੀ ਕਰਨ ਡਿਆ, ਲੋਕੀ ਢੱਕਣ ਢੱਕਦੇ ਤੇ ਇਹ ਮੇਰੇ ਖੋਲ ਖੋਲ ਗਿਆ ਵਾ। ਤੂੰ ਨਹੀਂ ਏਦਾਂ ਕਰਦੀ, ਤੂੰ ਗੋਭੀ 'ਚ ਪਾਣੀ ਪਾਇਆ ਸੀਗਾ, ਤੂੰ ਫਲਾਣ ਕੀਤਾ ਸੀ, ਤੂੰ ਢਮਕਾਣ ਕੀਤਾ ਸੀਗਾ। ਮੇਰਾ ਤਾਂ ਜੀ ਕਰਦਾ ਕਿਤੇ ਖੂਹ ਛਾਲ ਮਾਰ ਕੇ ਮਰ ਜਾ ਕਿਤੇ ਮੈਂ, ਇਹਨੂੰ ਪਤਾ ਲੱਗ ਜੇ ਕਿ ਜਨਾਨੀ ਬਿਨਾਂ ਬੰਦੇ ਦੀ ਕੀ ਇੱਜ਼ਤ ਹੁੰਦੀ ਆ ਤੇ ਕਿੰਨਾ ਕੁ ਪੁੱਛਦਾ ਵਾ ਮੇਰਾ ਤੇ ਨਾ।
ਉਹ ਮੇਰੀ ਸੁਣੋ ਗੱਲ, ਇਕੱਲੇ ਗੱਲਾਂ ਕਰੀ ਜਾਂਦੇ, ਕਿਹੜਾ ਲੂਣ ਵੱਧ ਪੈ ਗਿਆ ਰੋਟੀ 'ਚ? ਦਵਾਂ ਲੈ ਕੇ ਮੈਨੂੰ ਵੀ।
ਆ ਜਾ ਆ ਜਾ, ਤੂੰ ਵੀ ਮੇਰਾ ਸੰਗ 'ਚ ਧੱਕ ਲਾ ਜੋ ਧੱਕਣਾ ਵਾ। ਤੇਰਾ ਪਿਓ ਤਾਂ ਧੱਕ ਗਿਆ ਬੁਰਕੀਆਂ ਹੈ, ਦੇ ਗਿਆ ਮੈਨੂੰ ਲੂਣ ਜਿੰਨਾ ਜਮਾਨੇ ਦਾ ਹੈਗਾ ਸੀਗਾ।
ਧੱਕ ਲਾ ਇੱਥੇ।
ਹੁਣ ਤੂੰ ਵੀ ਕਸਰ ਪੂਰੀ ਕਰ ਲਾ, ਤੂੰ ਵੀ ਆਇਆ ਭਾਬੀ ਦਾ ਹੇਜਲਾ ਨਾ, ਮੇਰੇ ਕੋਲ ਨਹੀਂ ਮੰਗਣ ਆਇਆ ਲੰਗਰ, ਉਹ ਬਾਹਰ ਹੀ ਤੁਰੀ ਫਿਰਦੀ, ਜਾ ਕੇ ਤੂੰ ਉਹਦੇ ਕੋਲ ਖਾ ਲੈਂਦਾ।
ਤੇ ਜੇ ਲੂਣ ਵੱਧ ਪੈ ਗਿਆ ਤੇ ਇੱਥੇ ਆਖਰ ਚੁੱਕਣ ਵਾਲੀ ਕਿਹੜੀ ਗੱਲ ਸੀਗੀ?
ਨਾ ਖਾ, ਮੈਨੂੰ ਕੀ ਦੱਸਣ ਆਇਆ ਤੇ ਪੁੱਛਣ ਆਇਆ ਵਾ? ਮੈਂ ਅੱਗੇ ਤੈਨੂੰ ਮੂੰਹ 'ਚ ਬੁਰਕੀਆਂ ਪਾ ਪਾ ਦਿੰਦੀ ਹੁੰਦੀ ਆ, ਜਾ ਕੇ ਤੇ ਖਾ ਲਾ ਉਹਦੇ ਕੋਲ।
ਸਾਰਾ ਟੱਬਰ ਘਰੋਂ ਬਾਹਰ ਨਿਕਲ ਗਿਆ, ਕੀ ਚੱਕਰ ਪਵਾਤਾ ਤੁਸੀਂ?
ਨਹੀਂ ਮੈਂ ਚੱਕਰ ਪਾਤਾ, ਸਾਰਾ ਟੱਬਰ ਘਰੋਂ ਨਿਕਲ, ਤੂੰ ਘਰ ਕੀ ਕਰਨ ਡਿਆ ਵਾ? ਜਾ ਤੂੰ ਵੀ ਨਿਕਲ ਜਾ, ਵਗ ਜਾ ਕੇ ਪਾਸੇ।
ਉਹ ਮੈਂ ਤਾਂ ਜਾਇਆ ਸੀ ਬਾਹਰੋਂ।
ਰੋਟੀ ਬਣਾਈ ਨਾ ਤੇਰੀ ਭਾਬੀ ਨੇ ਬੜੀ ਸਵਾਦ, ਤੇਰਾ ਭਰਾ ਵੀ ਖਾ ਕੇ ਗਿਆ ਢਿੱਡ ਭਰ ਕੇ ਤੇ ਤੇਰਾ ਪਿਓ ਵੀ ਖਾ ਕੇ ਗਿਆ ਈ ਓ।
ਉਹ ਮੰਮੀ, ਅੱਗੇ ਭਾਬੀ ਰੋਟੀ ਬਣੀ ਤਾਂ ਅੱਗੇ ਨਹੀਂ ਲੂਣ ਵੱਧ ਪੈ ਗਿਆ ਕਿਤੇ।
ਰਹਿ ਗਿਆ ਸੀ ਤੂੰ, ਤੇ ਤੂੰ ਵੀ ਖਾ ਲਾ। ਤੇ ਫਿਰ ਕੌਣ ਪਾ ਗਿਆ? ਤੇਰੀ ਮਾਂ ਨੇ ਪਾਤਾ ਹੈ? ਨਵੀਆਂ ਤਾਂ ਸਬਜ਼ੀਆਂ ਬਣਾਉਣ ਲੱਗੀ ਮੈਂ।
ਮੈਨੂੰ ਤਾਂ ਤੁਹਾਡਾ ਹੀ ਕੰਮ ਲੱਗਣ ਡਿਆ ਵਾ।
ਮੈਂ ਚਪੇੜ ਮਾਰਨੀ ਮੂੰਹ ਤੇ ਰੱਖ ਕੇ ਤੇਰੇ ਇੱਕ। ਹਾਂ, ਨਵੀਂ ਗੱਲ ਕਰਨ ਲੱਗਾ ਹੁਣ ਤੂੰ। ਇਹ ਤੇਰੀ ਮਾਂ ਵਾ ਕਿ ਦੁਸ਼ਮਣ ਆ ਮੈਂ ਹੈ? ਜਿਹੜਾ ਕੋਈ ਆਉਂਦਾ ਮੇਰੇ ਸਿਰ ਤੇ ਚੜਦਾ ਆਣ ਕੇ।
ਮਾਂ
ਦਫਾ ਹੋ ਜਾ, ਜਾ ਕੇ ਉਹਦੇ ਕੋਲ ਲੰਗਰ ਪਾਣੀ ਮੰਗਿਆ ਕਰੋ।
ਉਦਾਂ ਜੇ ਕੋਈ ਗੱਲ ਨਾ ਭਾਬੀ ਨਾਲ ਤੇ ਬਹਿ ਕੇ ਕਰ ਲਓ।
ਨਾ ਮੈਨੂੰ ਨੀ ਲੋੜ ਕਿਸੇ ਨਾਲ ਬਹਿ ਕੇ ਗੱਲਾਂ ਕਰਦੀ, ਮੈਂ ਕੋਈ ਵੰਡ ਵੰਡਈਆ ਕਰਨਾ ਉਹਦੇ ਨਾਲ ਹੈ?
ਵੰਡ ਵੜਈਆ ਕਰਨਾ ਵਾ।
ਅੱਗੇ ਤੇਰਾ ਪਿਓ ਮੇਰੀ ਬੜੀ ਬੇਇੱਜ਼ਤੀ ਕਰਕੇ ਗਿਆ ਈ, ਲਾਫਾ ਕਰਕੇ ਗਿਆ, ਹੁਣ ਤੂੰ ਮੇਰੇ ਨਾਲ ਬਹੁਤੀ ਜ਼ਬਾਨ ਨਾ ਲੜਾਈ।
ਉਹ ਤੁਸੀਂ ਇਹੋ ਜਿਹੇ ਕੰਮ ਕਰਦੇ ਤਾਂ ਇਹ ਕੰਮ ਹੁੰਦੇ ਤੁਹਾਡੇ ਨਾਲ।
ਤੇ ਮੇਰੇ ਲਾਗੇ ਲੈਣ ਕੇ ਆਇਆ ਵਾਂ? ਨਿਕਲ ਜਾ ਮੇਰੇ ਲਾਗੋਂ।
ਲੈਣ ਕੇ ਆਇਆ ਵਾਂ। ਮੈਂ ਪੁੱਛਣ ਜਾ ਕਿਹੜਾ ਲੂਣ ਵੱਧ ਪੈ ਗਿਆ ਸੀ।
ਮੈਂ ਪਾਇਆ ਵਾ? ਜਿਹਨੇ ਪਾਇਆ ਜਾ ਕੇ ਉਹਨੂੰ ਪੁੱਛ ਵੀ ਕਿੰਨੇ ਪਾਇਆ ਵਾ, ਤੇ ਜਾ ਨਾਲ ਝੁਲਸ ਲਾ ਜਾ ਕੇ ਤੂੰ ਵੀ ਉੱਥੇ ਲੂਣ ਰਸੋਈ ਵਿੱਚ ਹੀ ਪਿਆ ਸਭ ਕੁਛ।
ਝੋਲਸਲਾ ਜਾ ਕੇ ਝੋਲਸ ਲੈਣਾ ਵਾ।
ਜਾ ਜਾ ਖਾ ਜਾ ਕੇ।
ਕੋਈ ਗੱਲ ਨਹੀਂ।
ਦਫਾ ਹੋ ਕਿਤੇ ਇੱਥੋਂ, ਜਿਹੜਾ ਕੀ ਆਉਂਦਾ ਵੱਧ ਤੋਂ ਵੱਧ ਹੀ ਆਉਂਦਾ ਵਾ। ਜ਼ਬਾਨ ਵੇਖ ਮੁੰਡੇ ਦੀ, ਇਹ ਤੂੰ ਤੇ ਨਹੀਂ ਪਾਇਆ ਮੰਮੀ ਲੂਣ? ਮੈਨੂੰ ਤੇ ਇਹ ਨੀ ਸਮਝ ਆਉਂਦੀ ਚੌਣੇ ਦਾ ਦਿਮਾਗ ਹਰੇ ਕਿੱਥੋਂ ਚੱਲਦਾ ਵਾ ਕਿਤੇ ਇਹੋ ਜਿਹਾ ਪੁੱਠਾ ਕਿਤੇ। ਮੈਂ ਤਾਂ ਕਿਹਾ ਜੇ ਕਿਤੇ ਆਪਣੇ ਪਿਓ ਦੇ ਕੰਨੀ ਨੇ ਆਹ ਗੱਲ ਪਾਤੀ ਨਾ ਤਾਂ ਉਹਨੇ ਤਾਂ ਸਿੱਧਾ ਹੀ ਸ਼ੱਕ ਮੇਰੇ ਤੇ ਕਰਨਾ ਵਾ, ਇਹ ਆਹੋ ਇਹ ਕੰਮ ਤੁਹਾਡੀ ਮਾਂ ਦਾ ਹੀ ਹੋ ਸਕਦਾ ਵਾ, ਇਹ ਦਲਜੀਤ ਨੂੰ ਅੱਖੀ ਵੇਖ ਨਹੀਂ ਸਿਖਾਉਂਦੀ, ਇਹਨੇ ਹੀ ਕੀਤਾ ਵਾ। ਚੱਲ ਦਫਾ ਹੋਵੋ, ਜੋ ਕਰਨਾ ਕਰੋ, ਮੈਂ ਵੀ ਹੁਣ ਕੱਖ ਕਰਨਾ ਨਾ, ਹੁਣ ਮੈਂ ਕਿਸੇ ਨੂੰ ਕੁਛ ਕਹਿਣਾ ਵਾ ਨਾ ਮੈਂ ਆਏ ਗਏ ਨੂੰ ਪੁੱਛਣਾ ਵਾ, ਜੋ ਕਰਨਾ ਕਰੋ, ਆਪੇ ਪਾਣੀ ਧਾਣੀ ਦੇ ਆਉਂਦਾ ਨਾ ਦੇ। ਮੈਂ ਤਾਂ ਲੱਗੀ ਲੰਮੇ ਪੈਣ। ਚੌਣਿਆ ਜਿੰਨਾ ਸਵਾਹ ਪਾਉਣੀ ਮੇਰੇ ਸਿਰ 'ਚ ਸਭ ਨੇ ਰਲ ਕੇ ਪਾਈ ਆ। ਇੱਕ ਤੇਰਾ ਮੇਰਾ ਬੰਦਾ ਵਾ, ਹੁਣ ਇਹਨੂੰ ਮੈਂ ਸਿੱਧਿਆਂ ਕਰੂੰਗੀ ਚੰਗੀ ਤਰ੍ਹਾਂ ਹੀ, ਇਹਨੇ ਤੇ ਮੇਰੇ ਰਹਿਣ ਇੱਜ਼ਤ ਨਹੀਂ ਦਿੱਤੀ ਮਾਸਾ ਹੀ ਨਹੁੰ ਦੇ ਸਾਹਮਣੇ।
ਮੇਰਾ ਕੀਤਾ ਕਰਾਇਆ ਸਾਰਾ ਮੇਰੇ ਹੀ ਅੱਗੇ ਆ ਗਿਆ ਵਾ ਤੇ ਚਾਹੁੰਦੀ ਸੀ ਮੈਂ ਇਹ ਕਿ ਉਹਦੀ ਬੇਇੱਜ਼ਤੀ ਹੋਏ ਰੱਜ ਕੇ ਤੇ ਮੈਂ ਲਵਾਂ ਨਜ਼ਾਰੇ, ਤੇ ਪਰ ਪੁੱਠੀ ਪੈ ਗਈ ਆ। ਸਾਰਾ ਟੱਬਰ ਮੇਰੀ ਬੇਇੱਜ਼ਤੀ ਕਰਕੇ ਘਰੋਂ ਨਿਕਲ ਗਿਆ ਵਾ। ਕੋਈ ਆਂਦਾ ਮੈਂ ਬਾਹਰੋਂ ਰੋਟੀ ਖਾ ਲੈਣਾ ਵਾ, ਕੋਈ ਆਂਦਾ ਮੈਂ ਖਾਣੀ ਨਹੀਂ ਆ, ਤੇ ਤੀਜਾ ਆਇਆ ਤੇ ਉਹ ਹੋਰ ਗੱਲਾਂ ਸੁਣਾ ਗਿਆ ਵਾ। ਚੱਲ ਹੁਣ ਕੀ ਕਰਾਂ ਮੈਂ? ਕੋਈ ਗੱਲ ਨਹੀਂ ਆ, ਕਿੰਨੇ ਕੁ ਦਿਨ ਬਚੂਗੀ ਇਹ? ਇੱਕ ਨਾ ਇੱਕ ਦਿਨ ਤਾਂ ਵਾਰੀ ਆਉਣੀ ਆ ਤੇਰੀ। ਕਿੰਨੇ ਕੁ ਦਿਨ ਆਪਣੀ ਅੱਖਾਂ ਤੇ ਪੱਟੀ ਬੰਨ੍ਹ ਕੇ ਬਹਿਣਗੇ ਤੇ ਆਪਣੀ ਜ਼ਬਾਨਾਂ ਨੂੰ ਦੱਸਣਗੇ? ਇੱਕ ਨਾ ਇੱਕ ਦਿਨ ਤੇ ਬੋਲਣਾ ਹੀ ਪੈਣਾ ਇਹਨਾਂ ਨੂੰ। ਠੀਕ ਆ, ਮੇਰਾ ਵੀ ਟਾਈਮ ਆਊਗਾ, ਫੇਰ ਦੱਸੂਗੀ ਨਾ ਸਾਰਿਆਂ ਨੂੰ ਮੈਂ ਵੀ ਹੁਣ ਦੱਸੋ, ਗੱਲ ਗੱਲ ਤੇ ਮੈਨੂੰ ਗਲਤ ਆਂਦੇ ਸੀਗੇ, ਅੱਜ ਹੁਣ ਦੱਸੋ ਕੌਣ ਗਲਤ ਵਾ। ਮੈਂ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ, ਕਿੰਨਾ ਕੁ ਚਿਰ ਮੇਰੇ ਨਾਲ ਏਦਾਂ ਕਰਨਗੇ।
ਹਾਏ ਹਾਏ, ਕੁੜੀ ਦਾ ਫੋਨ ਆਏ ਨੂੰ ਕਿੰਨੇ ਹੀ ਦਿਨ ਹੋ ਗਏ ਆ, ਮਾਸਾ ਜੀ ਨਹੀਂ ਲੱਗਣ ਡਿਆ। ਕਿਤੇ ਨਾ ਆਪ ਵੀ ਨਹੀਂ ਫੋਨ ਕਰਦੀ ਵੀ ਆਪ ਹੀ ਬੰਦਾ ਹਾਲ ਚਾਲ ਪੁੱਛ ਲੇ ਵੀ ਮਾਂ ਤੁਹਾਡਾ ਕੀ ਹਾਲ ਵਾ। ਪਤਾ ਨਹੀਂ ਕੀ ਗੱਲ ਵਾ, ਇਦਾਂ ਦੀ ਤੇ ਨਹੀਂ ਮੇਰੀ ਧੀ। ਹੋ ਸਕਦਾ ਵਾ ਸੱਸ ਤੋਂ ਡਰਦੀ ਨਾ ਫੋਨ ਕਰਦੀ ਹੋਵੇ, ਪਰ ਸੱਸ ਕਿਹੜੀ ਬੱਝੀ ਰਹਿੰਦੀ ਆ ਲਾਗੇ। ਕੋਈ ਨਹੀਂ, ਆ ਲੈਂਦੇ ਇਹਦੇ ਪਿਓ ਨੂੰ, ਕਰਦੀ ਆ ਨਾ ਫੋਨ, ਫੇਰ ਲੈਣੀ ਇਹਦੀ ਖਬਰ ਮੈਂ ਜਰਾ ਕੁ।
ਉਹ ਮੇਰੀ ਗੱਲ ਸੁਣ, ਆ ਛੱਡ ਪਰੇ ਤੇ ਇੱਧਰ ਆ, ਮੇਰੀ ਗੱਲ ਸੁਣ।
ਗੱਲ ਵੀ ਮੈਂ ਸੁਣਨੀ ਆ, ਖਲਾਰਾ ਬੜਾ ਪਿਆ ਸੀ, ਨੇਰਖਾਨਾ ਵਗਿਆ ਸੀਗਾ।
ਉਹ ਚੱਲ ਕੋਈ ਗੱਲ ਨਹੀਂ।
ਤੇ ਮੈਂ ਸੋਚਿਆ ਵੀ ਚੱਲ ਮਾਂਜਾ ਮੂੰਜਾ ਮਾਰ ਹੀ ਲੈਣੀ ਆ। ਮੇਰੀ ਗੱਲ ਸੁਣੋ।
ਹਾਂ।
ਆ ਕੁੜੀ ਦੇ ਫੋਨ ਆਏ ਨੂੰ ਕਿੰਨੇ ਦਿਨ ਹੋ ਗਏ ਆ ਤੇ ਆਪਾਂ ਫੋਨ ਕਰਦੇ ਰੋਜ਼ ਚੰਗੇ ਨਹੀਂ ਲੱਗਦੇ, ਤੇ ਪਰ ਨਾ ਅੱਜ ਮੈਂ ਫੋਨ ਕਰਕੇ ਤੁਹਾਡੀ ਕੁੜੀ ਦੀ ਚੰਗੀ ਖਬਰ ਲੈਣੀ ਆ।
ਨਹੀਂ, ਮੇਰੀ ਗੱਲ ਸੁਣ, ਉਹਦੀ ਖਬਰ ਵਿਚਾਰੀ ਦੀ ਕੀ ਲੈਣੀ ਤੂੰ? ਤੇ ਫੋਨ ਕਰਨ ਦਾ ਉਹਦਾ ਨਹੀਂ ਟਾਈਮ ਲੱਗਾ ਹੋਣਾ ਫੋਨ ਕਰਨ ਦਾ।
ਲੈ ਫੜਾ ਮੈਨੂੰ ਫੋਨ ਦੋ ਜਰਾ ਕੁ।
ਆ ਲੈ।
ਕੁਛ ਨਹੀਂ ਆ ਨਾ, ਐਡਾ ਬੜਾ ਟਾਈਮ ਆ ਜਿਹੜਾ ਲੱਗਾ ਨਹੀਂ ਇਹਦਾ।
ਆ ਲੈ ਫੜ। ਚੱਲ ਐਵੇਂ ਗੱਲ ਨਾ ਪੈ ਜੀ ਉਹਦੇ।
ਆ ਨੰਬਰ ਲਾ ਕੇ ਦੋ ਮੈਨੂੰ।
ਮੈਂ ਕਹਿਣ ਡਿਆ ਨੰਬਰ ਮੈਂ ਲਾ ਨਾ ਤੇ ਕੁੜੀ ਨੂੰ ਨਾ ਬਹੁਤਾ ਪਰੇਸ਼ਾਨ ਨਾ ਕਰੀ।
ਉਹ ਨਹੀਂ ਕਰਦੀ, ਮੈਂ ਫੋਨ ਤੇ ਲਾ ਕੇ ਦੋ।
ਆਹੋ, ਅਗਲਿਆਂ ਦਾ ਨਹੀਂ ਟਾਈਮ ਲੱਗਾ ਤੇ ਨਹੀਂ ਕੀਤਾ ਉਹਨਾਂ ਨੇ।
ਉਹ ਬਾਬਾ, ਮੈਨੂੰ ਨੰਬਰ ਤੇ ਲਾ ਕੇ ਦੋ ਉਹਦਾ।
ਉਹ ਖਲੋ ਜਾ, ਮੇਰੀ ਕਿਹੜੀ ਨਜ਼ਰ ਹੈਗੀ ਹੈ। ਆ ਲੈ।
ਲਾਤਾ ਜੇ?
ਆਹ।
ਜਾਣ ਡਈ ਬੈਲ।
ਚੱਲ ਚੁੱਪ ਕਰ।
ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਆ ਪੁੱਤ? ਹਾਂ ਠੀਕ ਆ ਪੁੱਤ, ਤੂੰ ਆਪਣਾ ਸੁਣਾ। ਨਹੀਂ ਪੁੱਤ, ਠੀਕ ਠਾਕ ਆ ਸਾਰਾ। ਹਾਂ, ਤੂੰ ਸੁਣਾ ਆਪਣੇ ਮੰਮੀ ਡੈਡੀ ਦੀ। ਅੱਛਾ, ਠੀਕ ਵਾ। ਤੇ ਪੁੱਤ ਦਲਜੀਤ ਲੱਗ ਗਈ ਆ, ਮੇਰੀ ਗੱਲ ਕਰਾ ਦੇ। ਅੱਛਾ, ਫੋਨ ਲੈ ਤਾ ਦਲਜੀਤ ਨੂੰ? ਲੈ ਫਿਰ ਤੇ ਵਧਾਈ ਬਣੀ ਦਲਜੀਤ ਵੱਲ। ਅੱਛਾ, ਪਰ ਵੇਖ ਲਾ, ਜਦੋਂ ਦੀ ਤੁਹਾਡੇ ਘਰ ਗਈ ਆ ਨਾ, ਸਾਡਾ ਚੇਤਾ ਹੀ ਭੁਲਾਤਾ ਇਹਨੇ। ਕਿਤੇ ਫੋਨ ਕਰਕੇ ਆਪਣਾ ਨੰਬਰ ਵੀ ਨਹੀਂ ਦਿੱਤਾ। ਆਹੋ, ਤੂੰ ਇਦਾਂ ਕਰ ਮੇਰਾ ਪੁੱਤ, ਉਹਨੂੰ ਜਾ ਕੇ ਕਹਿ ਵੀ ਮੰਮੀ ਹੁਣਾਂ ਨਾਲ ਹੁਣੇ ਹੀ ਗੱਲ ਕਰ। ਹੈਂ, ਬੜਾ ਹੀ ਸਹੀ ਗੱਲ ਆ ਪੁੱਤ, ਬੜਾ ਜੀ ਕਰਨ ਡਿਆ ਗੱਲ ਕਰਨ ਨੂੰ। ਹਾਂ, ਹੁਣੇ ਹੀ ਗੱਲ ਕਰਾ ਮੇਰੀ ਜਾ ਕੇ। ਚੰਗਾ ਚੰਗਾ, ਸਤਿ ਸ੍ਰੀ ਅਕਾਲ। ਲੈ ਆ ਵੇਖ ਲਓ ਆਪਣੀ ਧੀ ਦਾ ਹਾਲ, ਮੁੰਡਾ ਕਹਿਣ ਡਿਆ ਵੀ ਮੈਂ ਨਵਾਂ ਫੋਨ ਲੈਤਾ ਵਾ। ਹੈਂ, ਤੇ ਵੇਖ ਲਓ ਫਿਰ ਵੀ ਕਿਤੇ ਨੰਬਰ ਨੀ ਦਿੱਤਾ ਆਪਣਾ ਫੋਨ ਕਰਕੇ। ਆਂਦਾ ਮੈਂ ਹੁਣੇ ਜਾ ਕੇ ਮੰਮੀ ਤੁਹਾਡੀ ਗੱਲ ਕਰਾਉਣਾ ਵਾ।
ਉਹੀ ਗੱਲ, ਉਹਦਾ ਫਰਜ਼ ਤੇ ਬਣਦਾ ਸੀ ਨਾ ਫੋਨ ਕਰਕੇ ਦੱਸਣ ਦਾ, ਤੇ ਨਾਲੇ ਨੰਬਰ ਦੇ ਦਿੰਦੀ।
ਕੀ ਪਤਾ ਕੀ ਕਰਦੀ ਰਹਿੰਦੀ ਆ।
ਹੈਂ?
ਆਹੋ, ਕੋਈ ਨਹੀਂ, ਹੁਣ ਆਪੇ ਜਾ ਕੇ ਕਹੂਗਾ ਨਾ, ਆਪੇ ਫੋਨ ਕਰੂਗੀ ਤੇ ਫੇਰ ਇਹਦੀ ਮੈਂ ਚੰਗੀ ਤਰ੍ਹਾਂ ਖਬਰ ਲੈਣੀ ਅੱਜ ਵੀ ਤੂੰ ਮਾਂ ਪਿਓ ਨੂੰ ਭੁੱਲ ਹੀ ਗਈ ਆ ਸਹੁਰੇ ਜਾ ਕੇ।
ਉਹ ਚੱਲ ਕੋਈ ਗੱਲ ਨਹੀਂ, ਇੰਨਾ ਬੜਾ ਵੀ ਆਪਣੇ ਘਰ ਖੁਸ਼ ਵਾ ਜੀਵਨ।
ਨਹੀਂ, ਇੰਨੀ ਤੇ ਬੜੀ ਖੁਸ਼ੀ ਆ ਮੈਨੂੰ।
ਠੀਕ ਨੀ? ਆਹੋ।
ਚੱਲ ਮਾੜਾ ਮੋਟਾ ਹਾਲ ਚਾਲ ਦੱਸ ਦਿਆ ਕਰੇ।
ਤੇ ਕੋਈ ਗੱਲ ਨਹੀਂ, ਫੋਨ ਦੀ ਕਿਹੜੀ ਗੱਲ ਆ, ਦਿਹਾੜੀ ਅੱਗਾ ਪਿੱਛਾ ਹੋ ਹੀ ਜਾਂਦਾ ਵਾ।
ਹੂੰ, ਚੱਲ ਪਤਾ ਕੀ ਗੱਲ ਵਾ, ਰਾਜੀ ਬਾਜੀ ਦਾ ਪਤਾ ਲੱਗ ਜੇ, ਹੋਰ ਇਹ ਫੋਨਾਂ ਚੋਂ ਕੀ ਕੱਢਣਾ ਵਾ।
ਆਹੋ। ਉਹ ਤੇ ਗੱਲ ਵਾ, ਕੋਈ ਗੱਲ।
ਆਹੋ, ਆਪਣੇ ਘਰ ਰਾਜੀ ਬਾਜੀ ਬਸ, ਮੈਨੂੰ ਇੰਨੀ ਬੜੀ ਠੰਡ ਵਾ। ਚੱਲ ਮੈਂ ਮਾਰ ਲਾ ਮਾਂਜਾ ਜਿਹਾ, ਫਿਰ ਆਉਂਦਾ ਫੋਨ ਤੇ ਫਿਰ ਮੈਨੂੰ ਆਵਾਜ਼ ਦੇ ਦਿਓ।
ਚੱਲ। ਚੱਲ ਠੀਕ, ਉਹ ਮੇਰੀ ਗੱਲ ਸੁਣ, ਇਕੱਠਾ ਕਰਕੇ ਨਾ ਤੇ ਇੱਕ ਥਾਂ ਹੀ ਲਾ ਦੀ ਉੱਥੇ, ਤੇ ਮੈਂ ਮੁੜ ਕੇ ਉਹ ਰੇਹੜੀ ਜਿਹੀ ਤੇ ਲੱਦ ਕੇ ਤੇ ਬਾਹਰ ਸੁੱਟ ਦੂੰ।
ਹਾਂਜੀ। ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨੀ।
ਹੈਂ? ਓਏ ਆਹੋ, ਕੀ ਕਰਨਾ ਫਿਰ ਹੁਣ, ਕੰਮ ਛੱਡਿਆ ਵੀ ਨਹੀਂ ਖਲਾਸੀ।
ਦਲਜੀਤ,
ਹਾਂਜੀ।
ਮੇਰੀ ਗੱਲ ਸੁਣ, ਇੱਥੇ ਬਹਿ। ਤੂੰ ਨਵਾਂ ਫੋਨ ਤੈਨੂੰ ਮੈਂ ਲੈ ਕੇ ਦਿੱਤਾ, ਤੂੰ ਮੈਨੂੰ ਨੰਬਰ ਕਿਉਂ ਨਹੀਂ ਦਿੱਤਾ?
ਯਾਰ, ਮੇਰਾ ਟਾਈਮ ਹੀ ਨਹੀਂ ਲੱਗਾ ਕੁਸ਼ਰਨ।
ਟਾਈਮ ਨਹੀਂ ਲੱਗਾ? 2 ਮਿੰਟ ਫੋਨ ਕਰਨ ਦਾ ਟਾਈਮ ਹੈ ਨਹੀਂ?
ਯਾਰ ਫੋਨ ਤੋਂ ਤੇ ਤੁਹਾਨੂੰ ਪਤਾ ਫੋਨ ਤੋਂ ਮੰਮੀ ਨੇ ਮੈਨੂੰ ਕਿੰਨੀਆਂ ਗੱਲਾਂ ਸੁਣਾਈਆਂ ਵਾ।
ਮੰਮੀ ਨੇ ਫੋਨ ਤੋਂ?
ਹਾਂ। ਹਾਂ।
ਫੋਨ ਤੋਂ ਕੀ ਆਂਦੇ ਆ?
ਮੈਂ ਤਾਂ ਵਿਹਲੀ ਹੋ ਕੇ ਫੋਨ ਫੜਿਆ ਸੀ, ਕਹਿੰਦੇ ਆ ਤੂੰ ਤਾਂ ਕਦੀ ਵੇਖਿਆ ਨਹੀਂ ਹੋਣਾ, ਤੈਨੂੰ ਲੈ ਤਾ ਵਾ ਤੇ ਹੁਣ ਤੂੰ ਇਹਦਾ ਖਹਿੜਾ ਨਹੀਂ ਛੱਡਦੀ ਹੈਗੀ।
ਹਾਂ, ਅੱਛਾ। ਉਹ ਚੱਲ ਕੋਈ ਨਾ ਯਾਰ, ਕੀ ਕਹਿ ਸਕਦੇ ਆ ਆਪਾਂ ਮੰਮੀ ਨੂੰ, ਹਨਾ? ਵੱਡੇ ਆ, ਚੱਲ ਬੋਲ ਲੈਂਦਿਆ ਕਰ।
ਚਲੋ ਤੇ ਮੈਂ ਤੇ ਤੁਹਾਨੂੰ ਕੁਛ ਨਹੀਂ ਕਿਹਾ।
ਬਾਕੀ ਤੂੰ ਨੰਬਰ ਤੇ ਦਿੰਦੀ ਉਹਨਾਂ ਨੂੰ।
ਮੇਰੇ ਯਾਰ ਕੱਲ ਤੇ ਤੁਸੀਂ ਲੈ ਕੇ ਦਿੱਤਾ, ਕੋਈ ਨਹੀਂ ਮੈਂ ਦੇ ਦੂੰਗੀ। ਕਿਉਂ, ਤੁਹਾਨੂੰ ਆਉਣ ਡਿਆ ਸੀ?
ਫੋਨ ਕਰ, ਆ ਫੜ ਫੋਨ ਲਾ ਪਹਿਲਾਂ। ਮੈਨੂੰ ਆਇਆ ਫੋਨ ਤੇ ਮੈਂ ਮੰਮੀ ਦੱਸਿਆ ਮੈਂ ਤਾਂ ਨਵਾਂ ਫੋਨ ਲਿਆ ਤੁਹਾਨੂੰ, ਤਾਂ ਨੰਬਰ ਨਹੀਂ ਦਿੱਤਾ।
ਕੀ? ਹਾਏ, ਤੁਸੀਂ ਗਲਤ ਦੱਸਤਾ, ਮੰਮੀ ਨੇ ਗੁੱਸਾ ਕਰ ਲਿਆ ਹੋਣਾ ਵਾ।
ਤੇ ਮੈਨੂੰ ਕੀ ਪਤਾ ਸੀਗਾ, ਤੇ ਉਹ ਤੇ ਗੁੱਸਾ ਕਰਨ ਡੇ ਬਹੁਤ ਜ਼ਿਆਦਾ।
ਤੇ ਕਰਨਾ ਹੀ ਆ ਉਹਨਾਂ ਨੇ।
ਤੂੰ ਸ਼ਦੈਣੇ ਸਾਰੇ ਕੰਮ ਛੱਡ, ਫੋਨ ਲਾ ਪਹਿਲਾਂ। ਤੂੰ ਕਰ ਗੱਲ, ਮੈਂ ਆਉਣਾ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਸੁਣਾਓ? ਯਾਰ ਮੰਮੀ, ਤੁਸੀਂ ਇਦਾਂ ਨਾ ਕਹੋ ਵੀ, ਕਿਉਂ ਨਹੀਂ ਤੁਹਾਨੂੰ ਨਹੀਂ ਦੱਸਣਾ ਤੇ ਹੋਰ ਮੈਂ ਕਿਹਨੂੰ ਦੱਸਣਾ, ਦੱਸੋ ਮੈਨੂੰ। ਹਾਏ ਹਾਏ, ਕੱਲ ਤੇ ਅਜੇ ਮੈਨੂੰ ਫੋਨ ਲੈ ਕੇ ਦਿੱਤਾ ਵਾ ਤੇ ਤੁਹਾਨੂੰ ਨੰਬਰ ਨਹੀਂ ਦੇਣਾ ਤੇ ਮੈਂ ਕਿਹਨੂੰ ਦੇਣਾ, ਦੱਸੋ ਮੈਨੂੰ। ਉਹ ਮੰਮੀ, ਇਦਾਂ ਨਾ ਕਰੋ ਤੁਸੀਂ। ਮੈਂ ਕਦੋਂ ਭੁੱਲੀ ਆ ਯਾਰ, ਤੁਹਾਨੂੰ ਕਿਉਂ ਭੁੱਲਣਾ ਮੈਂ ਨਾਲੇ। ਮੈਨੂੰ ਪਹਿਲਾਂ ਹੀ ਪਤਾ ਸੀ, ਮੈਂ ਗੁਸ਼ਨ ਨੂੰ ਕਹਿਣ ਡਈ ਕਿ ਮੰਮੀ ਨੂੰ ਤੁਸੀਂ ਕਿਉਂ ਦੱਸਿਆ। ਮੈਨੂੰ ਪਤਾ ਹੀ ਮੰਮੀ ਨੇ ਝੱਟ ਰੋਣ ਲੱਗ ਪੈਣਾ ਵੀ ਤੂੰ ਮੈਨੂੰ ਦੱਸਿਆ ਹੀ ਨਹੀਂ, ਤੂੰ ਮੇਰੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ। ਤੁਹਾਨੂੰ ਪਤਾ ਵਾ ਨਾ ਮੈਂ ਤੁਹਾਡੇ ਨਾਲ ਹੀ ਗੱਲ ਕਰਨੀ, ਹੋਰ ਮੈਂ ਕਿਹਦੇ ਨਾਲ ਗੱਲ ਕਰਨੀ ਆ?
ਹਾਂਜੀ ਹਾਂਜੀ, ਮੈਂ ਠੀਕ ਆ, ਹਾਂ ਹਾਂ, ਘਰੇ ਸਾਰੇ ਵਧੀਆ। ਹਾਂਜੀ ਹਾਂਜੀ, ਨਹੀਂ ਸਾਰੇ ਮੈਨੂੰ ਬੜਾ ਪਿਆਰ ਕਰਦੇ ਆ। ਹਾਂ ਹਾਂ, ਨਹੀਂ ਮੰਮੀ ਵੀ ਠੀਕ ਆ। ਹਾਂ, ਨਹੀਂ ਮੰਮੀ ਚੰਗੇ ਰਹਿੰਦੇ ਆ, ਉੱਦਾਂ ਤੁਹਾਨੂੰ ਉੱਦਾਂ ਉੱਦਾਂ ਲੱਗਾ ਸੀ, ਕਦੇ ਕਦੇ ਹੋ ਜਾਂਦਾ ਵਾ, ਚਲੋ ਵਾਧਾ ਘਾਟਾ। ਹਾਂਜੀ ਹਾਂਜੀ, ਠੀਕ ਆ। ਹਾਂ ਕੋਈ ਨਹੀਂ ਮੰਮੀ, ਮੈਂ ਤੁਹਾਨੂੰ ਫੋਨ ਕਰ ਦਿਆ ਕਰੂੰਗੀ, ਕੋਈ ਗੱਲ ਨਹੀਂ। ਠੀਕ ਆ, ਠੀਕ, ਚਲੋ ਠੀਕ ਆ ਮੰਮੀ, ਸਤਿ ਸ਼੍ਰੀ ਅਕਾਲ।
ਵੇਖ ਹਾਂ ਕਿੱਡਾ ਹਾਰਾ ਫੋਨ ਲੈ ਕੇ ਤਾਂ ਮਾਂ ਨਾਲ ਡਈ ਚਿਕਨੀਆਂ ਚੁਪੜੀਆਂ ਗੱਲਾਂ ਕਰਨ। ਹੈਂ, ਮੈਂ ਠੀਕ ਆ ਮੰਮੀ ਜੀ, ਮੈਂ ਬੜੀ ਖੁਸ਼ ਵਾਂ ਇੱਥੇ। ਆਹੋ, ਮਾਂ ਪਿਓ ਨੂੰ ਟੈਨਸ਼ਨ ਨਹੀਂ ਨਾ ਦੇਣਾ ਚਾਹੁੰਦੀ, ਟੈਨਸ਼ਨ ਤਾਂ ਸਾਰੀਆਂ ਮੇਰੇ ਵਾਸਤੇ ਰੱਖੀਆਂ ਵਾ। ਆਹ, ਮਾਂ ਪਿਓ ਦੇ ਚੰਗੇ ਭਲੇ ਰਹਿਣ, ਤੰਦਰੁਸਤ ਰਹਿਣ, ਉਹਨਾਂ ਨਾਲ ਗੱਲ ਨਾ ਕਰੀਂ ਕੋਈ ਵੀ। ਇੱਥੇ ਭਾਵੇਂ ਸੱਸ ਜਿਹੜੀ ਮੰਜੇ ਤੇ ਪਈ ਪਾਣੀ ਨਾ ਮੰਗੇ ਹਨਾ। ਵੇਖ ਕਿੱਦਾਂ ਮੂੰਹ ਬਣਾ ਬਣਾ ਕੇ ਡਈ ਆ, ਨਾ ਕਿਤੇ ਸ਼ਰਮ ਨਾ ਕਿਤੇ ਹਯਾ ਵੀ ਕਿੰਨੀ ਮੇਰੀ ਬੇਇੱਜ਼ਤੀ ਹੋਈ ਆ, ਕੀ ਕਰਤੂਤ ਕੀਤੀ ਸੀ ਮੈਂ। ਹੈਂ, ਚੱਲ ਕੀਤੀ ਤੇ ਭਾਵੇਂ ਮੈਂ ਸੀਗੀ, ਪਰ ਨਾਂ ਤੇ ਇਹਦਾ ਲੱਗਾ, ਸਾਰੇ ਵਿੱਚ ਵੱਜ ਤੇ ਇਹਦਾ ਹੀ ਵੱਜਾ ਵੀ ਇਹਦੇ ਕੋਲ ਇਹ ਕੰਮ ਹੋਇਆ ਵਾ। ਆਪਣੀ ਕਿਤੇ ਗਲਤੀ ਵੀ ਨਹੀਂ ਦੱਸਣ ਦੀ ਆਪਣੀ ਮਾਂ ਨੂੰ। ਵੇਖ ਲਾ ਕਿੱਡੀ ਪੱਕੀ ਓ। ਚੱਲ ਕਿੰਨਾ ਕੁ ਚਿਰ ਲੁਕਾ ਰੱਖੇਂਗੀ, ਕਦੀ ਨਾ ਕਦੀ ਤੇ ਮੇਰੇ ਹੱਥ ਆਉਣਗੇ ਨਾ ਇਹ ਨੰਗ। ਫੇਰ ਵੇਖੀ ਕਿੱਦਾਂ ਪ੍ਰਸ਼ਾਦ ਦਿੰਨੀ ਇਹਦੀ ਮਾਂ ਨੂੰ ਮੈਂ, ਜਿਹੜੀ ਕਹਿੰਦੀ ਮੈਂ ਆਪਣੀ ਧੀ ਨੂੰ ਸਾਰੀਆਂ ਅਕਲਾਂ ਦਿੱਤੀਆਂ ਵਾ, ਸਭ ਕੁਛ ਜਾਣਦੀ ਮੇਰੀ ਧੀ। ਤੁਹਾਨੂੰ ਮੈਂ ਦੱਸੂਗੀ ਵੀ ਕੀ ਅਕਲ ਦਿੱਤੀ ਤੁਸੀਂ ਉਹਨੂੰ, ਸਵਾਹ ਦੀ ਦਿੱਤੀ ਅਕਲ, ਪਤਾ ਨਹੀਂ ਕੀ ਸਿਖਾ ਕੇ ਕੱਢਤੀ ਐ। ਅੰਤਰਾ ਸਿਰਫ ਇੱਕ ਗੱਲ ਦੱਸੀ ਇਹਨੂੰ ਵੀ ਆਹ ਮੂੰਹ ਤੇ ਮਿਸ਼ਰੀ ਘੋਲ ਕੇ ਰੱਖੀ ਜ਼ਬਾਨ ਤੇ, ਇਹ ਨਾ ਵਾਧੂ ਕਿਸੇ ਨੇ ਬੋਲੀ। ਹਾਂਜੀ ਮੰਮੀ ਜੀ, ਹਾਂਜੀ ਮੰਮੀ ਜੀ। ਕਿੱਦਾਂ ਡਈ ਸਗਾਤ ਕੇ ਥਾਂ ਦੀ ਕਿਤੇ ਮੇਰੀਆਂ ਅੰਦਰਾਂ ਲੁੰਦੀ ਰਹਿੰਦੀ ਆ।
ਆ ਵੇਖਿਆ ਜੇ, ਮੈਨੂੰ ਆਂਦੀ ਆ ਵੀ ਕੱਲ ਹੀ ਤੇ ਜੇ ਫੋਨ ਲੈ ਕੇ ਦਿੱਤਾ ਵਾ।
ਅੱਛਾ ਅੱਛਾ ਅੱਛਾ।
ਆਹੋ, ਤੇ ਮੰਮੀ ਤੁਸੀਂ ਐਵੇਂ ਕਰਦੇ ਰਹਿੰਦੇ ਜੇ, ਮੈਂ ਬੜੀ ਖੁਸ਼ ਹਾਂ ਆਪਣੇ ਘਰ, ਤੁਸੀਂ ਨਾ ਫਿਕਰ ਕਰਿਆ ਕਰੋ।
ਤੇ ਹੋਰ ਕੀ ਆਂਦੀ?
ਬਸ ਹੋਰ ਇਹੋ ਆਂਦੀ ਸੀ ਵੀ ਹੁਣ ਮੇਰੇ ਕੋਲ ਫੋਨ ਹੈਗਾ ਵਾ, ਹੁਣ ਜਦੋਂ ਮਰਜ਼ੀ ਆਂਦੀ ਗੱਲ ਕਰ ਲਿਆ ਕਰਿਓ।
ਅੱਛਾ ਅੱਛਾ ਅੱਛਾ।
ਉਹ ਆਂਦੀ ਉਹੜਾ ਹੁੰਦਾ ਨੀ ਵਿੱਚ ਆ WhatsApp ਜਿਹਾ, ਆਂਦੀ ਉੱਤੇ ਨੰਬਰ ਘੱਲ ਦੂੰਗੀ, ਡੈਡੀ ਨੂੰ ਕਹੋ ਸੇਵ ਕਰ ਲੇ।
ਆਹੋ। ਚੱਲ ਠੀਕ ਆ, ਵੇਖ ਲਾਂਗੇ।
ਠੀਕ ਵਾ ਨਾ?
ਹੂੰ ਹੂੰ।
ਉਹ ਤੁਸੀਂ ਨੰਬਰ ਹੁਣ ਸੇਵ ਕਰ ਲਿਓ ਤੇ ਸਿੱਧਾ ਹੀ ਧੀ ਨੂੰ ਲਾ ਲਿਆ ਕਰਾਂਗੇ, ਹਨਾ।
ਚੱਲ ਕੋਈ ਨਹੀਂ, ਕਰ ਲਾਂਗੇ ਆਫ ਤੇ। ਉਹ ਦੱਸਾਂ ਕੀ ਗੱਲ ਈ, ਫੋਨ ਨਾ ਚੰਗਾ ਕੀਤਾ ਲੈ ਲਿਆ ਵਾ।
ਹੂੰ ਹੂੰ
ਪਹਿਲੋਂ ਪ੍ਰਾਹੁਣੇ ਨਾਲ ਗੱਲ ਕਰਨੀ, ਉਹਨੇ ਗਾੜੀ ਉਹਦੇ ਨਾਲ ਕਰਾਉਣੀ।
ਆਹੋ, ਸਹੀ ਗੱਲ ਆ।
ਹੈਂ, ਤੇ ਕਿਸੇ ਵੇਲੇ ਪ੍ਰਾਹੁਣਾ ਬਾਹਰ ਅੰਦਰ ਵੀ ਕਿਤੇ ਗਿਆ ਹੁੰਦਾ ਸੀ ਤੇ ਸਾਰੀ ਸਾਰੀ ਦਿਹਾੜੀ ਗੱਲ ਹੀ ਨਹੀਂ ਹੁੰਦੀ।
ਹੂੰ। ਉਹੋ ਤੇ ਗੱਲ ਵਾ, ਨਾਲੇ ਵਿਚਾਰਾ ਕੰਮਕਾਰ ਵਾਲਾ ਵਾ, ਉਹ ਕਿਹੜਾ ਵਿਹਲਾ ਵਾ ਵੀ ਸਾਰਾ ਦਿਨ ਘਰ ਬਹਿ ਰਹਿੰਦਾ ਵਾ।
ਹਾਂ, ਉਹ ਬਿਲਕੁਲ ਬਿਲਕੁਲ ਸਹੀ ਗੱਲ ਆ।
ਹੈਂ, ਚੱਲ ਹੁਣ ਕੁੜੀ ਨਾਲ ਸਿੱਧੀ ਗੱਲ ਕਰ ਲਿਆ ਕਰਾਂਗੇ ਆਪਾਂ।
ਹੂੰ।
ਮੈਨੂੰ ਤੇ ਨਾ ਅੱਜ ਕਲੇਜੇ 'ਚ ਠੰਡ ਹੀ ਪੈ ਗਈ ਕੁੜੀ ਨਾਲ ਗੱਲ ਕਰਕੇ।
ਹੋਰ ਬਾਕੀ ਠੀਕ ਠਾਕ ਆ ਸਾਰਾ ਟੱਬਰ?
ਆਂਦੀ ਮੈਂ ਬੜੀ ਖੁਸ਼ ਵਾਂ, ਮੇਰੀ ਸੱਸ ਵੀ ਬੜੀ ਚੰਗੀ ਆ, ਸਹੁਰਾ ਵੀ ਬੜਾ ਚੰਗਾ ਵਾ, ਸਾਰਾ ਟੱਬਰ ਹੀ ਆਂਦੀ ਬੜਾ ਚੰਗਾ ਵਾ, ਤੇ ਮੰਮੀ ਤੂੰ ਕਾਹਨੂੰ ਟੈਨਸ਼ਨ ਲੈਨੀ ਆ?
ਹੈਂ, ਵੇਖੀ ਕਿਤੇ ਉੱਤੋਂ ਉੱਤੋਂ ਨਾ ਕਰਦੀ ਹੋਵੇ।
ਪਤਾ ਨਹੀਂ, ਉਹ ਤੇ ਹੱਸ ਹੱਸ ਕੇ ਗੱਲਾਂ ਕਰਨ ਡਈ ਸੀਗੀ।
ਹੈਂ।
ਪਰ ਨਾ ਕਿਤੇ ਨਾ ਕਿਤੇ ਮੇਰੇ ਮਨ ਨੂੰ ਕੋਈ ਗੱਲ ਲੱਗੀ ਆ ਵੀ ਜਿੱਦਾਂ ਨਾ ਦਲਜੀਤ ਦਿਲੋਂ ਨਹੀਂ ਗੱਲ ਕਰਦੀ, ਜਿੱਦਾਂ ਬੰਦਾ ਉੱਤੋਂ ਉੱਤੋਂ ਕਰਦਾ ਵਾ ਨਾ, ਉਹ ਹਿਸਾਬ ਕਿਤਾਬ ਹੀ ਥੋੜਾ ਜਿਹਾ।
ਹੂੰ। ਹੂੰ। ਕਿਉਂਕਿ ਦੱਸਾਂ ਕੀ ਗੱਲ ਵਾ,
ਹੱਸਦੀ ਵੀ ਸੀ ਨਾ, ਓਪਰਾ ਜਿਹਾ ਹੱਸਦੀ ਸੀ।
ਗੱਲ ਦੱਸਾਂ ਕੀ, ਉਹਦੀ ਸੱਸ ਦਾ ਨਾ ਥੋੜਾ ਜਿਹਾ ਸੁਭਾਅ ਕਾਲਾ ਵਾ।
ਐਵੇਂ ਗੱਲ ਜੀ ਮੂੰਹ ਤੇ ਕਰ ਦਿੰਦੀ ਆ।
ਮੈਨੂੰ ਨਾ ਵਿੱਚੇ ਵਿੱਚ ਫਿਕਰ ਵੀ ਹੁੰਦਾ ਕੁੜੀ ਦਾ।
ਹਾਂ।
ਹੈਂ, ਅਸੀਂ ਤੇ ਕਦੇ ਉਹਨੂੰ ਦਬਕਾ ਹੀ ਨਹੀਂ ਵਿਚਾਰੀ ਨੂੰ ਮਾਰਿਆ।
ਉਹ ਤੇ ਗੱਲ ਸੀ।
ਤੇ ਪਤਾ ਨਹੀਂ ਹੁਣ ਕੀ ਹਿਸਾਬ ਕਿਤਾਬ ਆ।
ਦੱਸਾਂ
ਉਹਦਾ ਕਹਿੰਦੀ ਤੇ ਸਹੀ ਆ, ਮੈਂ ਬੜੀ ਖੁਸ਼ ਵਾਂ।
ਗੱਲ ਦੱਸਾਂ ਕੀ ਸੀ, ਕਿੰਨੀ ਸ਼ਤੀਰ ਰੱਖੀ ਸੀ ਆਪਾਂ ਤੇ ਚੱਲ ਅਸੀਂ ਤੇ ਵੇਖਿਆ ਵੀ ਚੱਲ ਘਰ ਪਰਿਵਾਰ ਚੰਗਾ ਮਿਲ ਗਿਆ ਵਾ ਤੇ ਹੋਰ ਕੀ ਸਾਨੂੰ ਚਾਹੀਦਾ ਵਾ।
ਹੂੰ। ਆਪਾਂ ਛੇਤੀ ਨਹੀਂ ਕਰਤੀ ਕੁੜੀ ਨੂੰ ਵਿਆਹ ਕੇ।
ਉਹ ਚੱਲ ਜੀਵਨ, ਇੱਕ ਨਾ ਇੱਕ ਦਿਨ ਤੇ ਕੰਮ ਕਰਨਾ ਸੀ। ਇਹ ਤੇ ਵੱਡੇ ਵੱਡੇ ਰਾਜੇ ਰਾਣਿਆਂ ਨੇ ਰੱਖੀਆਂ ਤੇ ਅਸੀਂ ਕਾਹਦੇ ਪਾਣੀ ਹਾਰਵਾ।
ਕਿਤੇ ਪਾਣੀ, ਗੱਲ ਤੇ ਤੁਹਾਡੀ ਠੀਕ ਵਾ, ਅਸੀਂ ਕਿਤੇ ਪਾਣੀ ਹਾਰਵਾ।
ਠੀਕ ਨਹੀਂ? ਤੇ ਕੋਈ ਗੱਲ ਨਹੀਂ, ਸਾਲ ਪਹਿਲੋਂ ਕੀ ਤੇ ਸਾਲ ਮਗਰੋਂ ਕੀ, ਤੇ ਕੋਈ ਗੱਲ ਨਹੀਂ ਗੀ।
ਵਾਕਿਆ ਸਹੀ ਗੱਲ ਆ। ਪਰ ਆਪਾਂ ਨਾ ਆਪਣੀ ਧੀ ਨੂੰ ਕਦੀ ਝਿੜਕ ਹੀ ਨਹੀਂ ਮਾਰੀ, ਤੇ ਜੇ ਕਿਸੇ ਨੇ ਮੇਰੀ ਧੀ ਨੂੰ ਝਿੜਕਿਆ ਨਾ ਹੁਣ, ਤੇ ਉਹਦੇ ਕੋਲ ਜਰਿਆ ਨੀਗਾ ਜਾਣਾ।
ਬਾਕੀ
ਦਿਲ ਤੇ ਉਹਦਾ ਹੈ ਹੀ ਨੀਗਾ, ਝੱਟ ਹੀ ਰੋਣ ਡੈ ਪੈਂਦੀ ਹੁੰਦੀ ਆ।
ਤੈਨੂੰ ਮੈਂ ਇੱਕ ਦੱਸਾਂ ਗੱਲ, ਸਾਡੀ ਧੀ ਤੇ ਮੈਨੂੰ ਆਪਣੀ ਤੇ ਇੰਨਾ ਮਾਣ ਆ ਵੀ ਉਹ ਕਿਸੇ ਦੇ ਗਾੜੀ ਫਾਲਤੂ ਗੱਲ ਨਹੀਂ ਕਰ ਸਕਦੀ।
ਗੱਲ ਨਹੀਂ ਕਰਨੀ, ਆਪਣੇ ਆਪ ਵਿੱਚ ਹੀ ਰੋਣਾ ਉਹਨੇ, ਆਪਣੇ ਆਪ 'ਚ ਹੀ ਰਿੱਝਣਾ ਵਾ, ਕਿਸੇ ਨੂੰ ਉਹਨੇ ਕੁਛ ਨਹੀਂ ਕਹਿਣਾ।
ਠੀਕ ਆ। ਹਾਂ।
ਇਸ ਗੱਲ ਦਾ ਤੇ ਮੈਨੂੰ ਪਤਾ ਵਾ, ਪਰ ਮੈਂ ਇਹ ਗੱਲ ਆਨੀ ਆ ਨਾ ਵੀ ਜੇ ਕੋਈ ਗੱਲ ਹੈਗੀ ਆ ਤੇ ਸਾਨੂੰ ਦੱਸੇ, ਅਸੀਂ ਉਹਨਾਂ ਨੂੰ ਪੁੱਛੀਏ।
ਜੀਵਨ, ਮੇਰੀ ਸੁਣ ਲੈ ਗੱਲ, ਆਹ ਜਿਹੜੀਆਂ ਗੱਲਾਂ ਨਾ ਇਹ ਨਾ ਕਰ। ਉਹ ਆਪਣੇ ਘਰ ਚੰਗੀ ਭਲੀ ਆ, ਐਵੇਂ ਤੂੰ ਆਪਣੇ ਅਨੁਮਾਨ ਲਾਈ ਜਾਂਦੀ ਆ ਵੀ ਉੱਥੇ ਆਊਂ ਤੇ ਜਾਊਂ, ਠੀਕ ਹੈ ਨਾ? ਕੋਈ ਗੱਲ ਨਹੀਂ ਹੁੰਦੀ, ਜਦੋਂ ਕੋਈ ਗੱਲ ਹੋਈ ਤਾਂ ਆਪੇ ਮਾੜਾ ਮੋਟਾ ਪਤਾ ਲੱਗ ਹੀ ਜਾਂਦਾ ਵਾ, ਅੱਗ ਬਲੇ ਤੇ ਧੂੰਆਂ ਨਿਕਲਦਾ, ਠੀਕ ਨੀ?
ਚਲੋ ਸਭ ਕੁਝ ਠੀਕ ਠਾਕ ਹੀ ਹੋਵੇ।
ਤੇ ਬਾਕੀ ਇੱਕ ਗੱਲ ਹੈਗੀ ਆ, ਜ਼ਮਾਨੇ 'ਚ ਤੇ ਵੇਖੀਦਾ ਹੀ ਆ, ਹੈਂ ਕੀ ਬਣ ਡਿਆ ਦੁਨੀਆ ਦੇ ਉੱਤੇ, ਹੈਂ।
ਹੂੰ। ਵਾਕਿਆ ਸਹੀ ਗੱਲ ਆ।
ਲੋਕੀ ਮੂੰਹ ਤੇ ਕੁਛ ਤੇ ਪਿੱਠ ਪਿੱਛੇ ਕੁਛ ਹੋਰ, ਠੀਕ ਨੀ?
ਮੈਂ ਤੇ ਹੱਥ ਜੋੜਦੀ ਆ ਬਾਬੇ ਗਾੜੀ।
ਮੈਨੂੰ ਇਹ ਆ ਵੀ ਸਾਡੀ ਜਿਹੜੀ ਧੀ ਆ ਨਾ, ਬੜੀ ਵਧੀਆ ਤਰੀਕੇ ਨਾਲ ਆਪਣੇ ਘਰ ਰਹਿਣ ਦੀ।
ਚੱਲ ਵਧੀਆ ਤਰੀਕੇ ਨਾਲ ਰਹਿੰਦੀ ਹੋਵੇ।
ਹਾਂ।
ਵਾਹਿਗੁਰੂ ਕਰੇ ਸੱਚੇ ਪਾਤਸ਼ਾਹ ਮੇਰੀ ਧੀ ਸੁਖੀ ਰਵੇ, ਉਹਨੂੰ ਕੋਈ ਝਿੜਕ ਨਾ ਮਾਰੇ।
ਮੇਰੀ ਗੱਲ ਸੁਣ, ਫੋਨ ਦਾ ਕੰਮ ਤੇ ਕੋਈ ਨਹੀਂ ਹੁਣ ਤੈਨੂੰ?
ਨਹੀਂ ਨਹੀਂ, ਮੈਂ ਫੋਨ ਨੂੰ ਕੀ ਕਰਨਾ, ਕੁੜੀ ਨਾਲ ਗੱਲ ਕਰਨੀ ਸੀ, ਮੈਂ ਕਰ ਲਈ ਹੈ ਬਸ।
ਹੈਂ?
ਤੇ
ਉਹ ਚੰਗਾ ਫਿਰ, ਮੰਗਾ ਕਹਿਣ ਡੇ ਜਾਣਾ ਕਿਤੇ।
ਆਹੋ, ਤੁਸੀਂ ਤੁਰੇ ਰਿਹਾ ਕਰੋ, ਪੱਠਿਆਂ ਦਾ ਵੇਲਾ ਹੋ ਗਿਆ ਵਾ।
ਉਹ ਮੇਰੀ ਗੱਲ ਸੁਣ ਲਾ, ਧਾਰਾਂ ਤੇ ਮੈਂ ਮਾਰ ਕੇ ਨਾਲੇ ਪੱਠੇ ਪੁੱਠੇ ਆਣ ਕੇ ਪਾ ਦਿੰਦਾ ਵਾ।
ਲੇਟ ਕਰ ਦਿੰਦੇ, ਮੁੜ ਕੇ ਮੱਛਰ ਬੜਾ ਲੜਦਾ ਵਾ।
ਉਹ ਨਹੀਂ ਨਹੀਂ, ਕੋਈ ਉਹਨੇ ਪਾਣੀ ਇੱਥੇ ਕੋਈ ਲੱਗ ਸਕੇ ਜਾਣਾ ਕਿਤੇ, ਤੇ ਮੈਂ ਕਿਹਾ ਚੱਲ 10 ਮਿੰਟ ਤੋਂ ਹੋ ਆਉਣਾ।
ਆ ਜਾਓ, ਛੇਤੀ ਆ ਜਾਓ ਹੁਣ।
ਹਾਂ, ਆਣਾ ਜਾਣ ਨਹੀਂ ਹੋਣਾ ਵਾ। ਉਹ ਮੈਂ ਕਿਹਾ ਚੱਲ ਮਾੜੇ ਚੰਗੇ ਲੀੜੇ ਪਾਏ, ਇਹਨਾਂ ਲੀੜਿਆਂ 'ਚ ਹੀ ਹੋਣਾ ਉੱਥੇ ਆਹ।
ਚੱਲ ਮੈਂ ਵੀ ਮਾਂਜਾ ਮਾਰ ਲਾਂ ਫਿਰ।